ਸ਼ੰਭੂ ਸਰਹੱਦ ਤੇ ਚੱਲ ਰਹੇ ਕਿਸਾਨ ਅੰਦੋਲਨ ਦੇ ਵਿੱਚ ਬੀਤੇ ਦਿਨੀ ਹੰਗਾਮਾ ਹੋ ਗਿਆ। ਜੀ ਹਾਂ, ਮਾਹੌਲ ਵੀ ਤਣਾਅਪੂਰਨ ਹੋ ਗਿਆ ਸੀ ਕਿਉਂਕਿ ਆਸ-ਪਾਸ ਦੇ ਪਿੰਡਾਂ ਦੇ ਲੋਕ ਸ਼ੰਭੂ ਸਰਹੱਦ ਤੇ ਪਹੁੰਚ ਕੇ ਵਿਰੋਧ ਕਰਨ ਲੱਗੇ ਸੀ। ਦਰਅਸਲ ਆਸ-ਪਾਸ ਦੇ ਪਿੰਡਾਂ ਦੇ ਸੈਂਕੜੇ ਲੋਕ ਇਸ ਅੰਦੋਲਨ 'ਚ ਪਹੁੰਚ ਗਏ। ਉੱਥੇ ਪਹੁੰਚ ਕੇ ਘੱਗਰ ਤੋਂ ਰਸਤਾ ਦੇਣ ਦੀ ਮੰਗ ਕਰਨ ਲੱਗੇ, ਜਿਸ ਤੋਂ ਬਾਅਦ ਹੰਗਾਮਾ ਹੋ ਗਿਆ। ਪਿੰਡ ਘੱਗਰ ਸਰਾਏ ਦੇ ਲੋਕਾਂ ਨੇ ਦੱਸਿਆ ਕਿ ਇੱਕ ਹਫ਼ਤਾ ਪਹਿਲਾਂ ਵੀ ਆਸ-ਪਾਸ ਦੇ ਪਿੰਡਾਂ ਦੇ ਲੋਕ ਅੰਦੋਲਨ ਦੀ ਅਗਵਾਈ ਕਰ ਰਹੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੂੰ ਮਿਲੇ ਸਨ ਅਤੇ ਉਹਨਾਂ ਨੂੰ ਮੰਗ ਪੱਤਰ ਦੇ ਕੇ ਰਸਤਾ ਦੇਣ ਦੀ ਮੰਗ ਕੀਤੀ ਸੀ। ਉਹਨਾਂ ਮੰਗ ਕੀਤੀ ਕਿ ਦੋ ਪਹੀਆ ਵਾਹਨ ਨੂੰ ਅੰਬਾਲਾ ਜਾਣ ਦੇ ਲਈ ਸ਼ੰਭੂ ਸਰਹੱਦ ਤੇ ਰਸਤਾ ਦਿੱਤਾ ਜਾਵੇ ਤਾਂ ਜੋ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦਾ ਕਾਰੋਬਾਰ ਚੱਲ ਸਕੇ। ਇੱਕ ਹਫ਼ਤਾ ਬੀਤ ਜਾਣ ਤੇ ਵੀ ਉਹਨਾਂ ਕਿਹਾ ਕਿ ਉਹਨਾਂ ਨੂੰ ਰਾਹ ਨਹੀਂ ਦਿੱਤਾ ਗਿਆ। ਉਹਨਾਂ ਦੱਸਿਆ ਕਿ ਆਸ-ਪਾਸ ਦੇ ਪੱਚੀ ਤੋਂ ਤੀਹ ਪਿੰਡ ਦੇ ਸੈਂਕੜੇ ਲੋਕਾਂ ਨੂੰ ਸਿਰਫ ਪੰਜ ਤੋਂ ਸੱਤ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅੰਬਾਲਾ ਜਾਣਾ ਪੈਂਦਾ ਸੀ, ਜਦਕਿ ਰਾਜਪੁਰਾ 'ਚ ਹਸਪਤਾਲ ਤੱਕ ਰਾਸ਼ਨ ਲੈਣ ਲਈ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅੰਬਾਲਾ ਜਾਣਾ ਪੈਂਦਾ ਹੈ। ਉਧਰ ਹੀ ਨਾਲ ਹੀ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਦੱਸਿਆ ਗਿਆ ਕਿ ਦੋ ਦਿਨ ਪਹਿਲਾਂ ਜਦੋਂ ਪਿੰਡ ਤੇਪਲਾ ਦੀ ਰਹਿਣ ਵਾਲੀ ਇੱਕ ਬਿਮਾਰ ਔਰਤ ਨੂੰ ਕੱਚੀ ਸੜਕ ਰਾਹੀਂ ਅੰਬਾਲਾ ਦੇ ਹਸਪਤਾਲ ਲਿਜਾਇਆ ਜਾ ਰਿਹਾ ਸੀ, ਪਰ ਰਾਹ ਨਾ ਮਿਲਣ ਕਰਕੇ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਲੋਕ ਆ ਗਏ। ਪਿੰਡ ਰਾਜਗੜ੍ਹ ਦੇ ਉੱਥੇ ਹੀ ਇੱਕ ਨੇ ਦੱਸਿਆ ਕਿ ਅੰਬਾਲਾ ਲਿਜਾਂਦੇ ਸਮੇਂ ਕੋਈ ਰਸਤਾ ਨਾ ਹੋਣ ਕਾਰਨ ਬਿਮਾਰੀ ਕਾਰਨ ਮੌਤ ਹੋ ਗਈ ਸੀ, ਜਿਸ ਕਾਰਨ ਉਹ ਸਰਹੱਦ ਤੇ ਬੈਠੇ ਕਿਸਾਨ ਚਾਹੁੰਦਾ ਹੈ ਕਿ ਉਸ ਨੂੰ ਘੱਗਰ ਦਰਿਆ ਚੋਂ ਲੰਘਣ ਦਾ ਰਾਹ ਦਿੱਤਾ ਜਾਵੇ। ਜਦ ਆਸ-ਪਾਸ ਦੇ ਲੋਕ ਸਰਹੱਦ ਤੇ ਕਿਸਾਨਾਂ ਦੀ ਸਟੇਜ ਦੇ ਨੇੜੇ ਆ ਕੇ ਬਹਿਸ ਕਰ ਰਹੇ ਸਨ ਤਾਂ ਦੋਵਾਂ ਧਿਰਾਂ ਵਿਚਾਲੇ ਜ਼ੋਰਦਾਰ ਬਹਿਸ ਹੋ ਗਈ। ਦੋਨਾਂ ਪਾਸਿਆਂ ਤੋਂ ਮਾਹੌਲ ਤਣਾਅਪੂਰਨ ਹੋਣ ਤੋਂ ਬਾਅਦ ਕੁਝ ਲੋਕਾਂ ਨੂੰ ਦਖਲ ਦੇਣਾ ਪਿਆ। ਆਸ-ਪਾਸ ਦੇ ਪਿੰਡਾਂ ਦੇ ਸੈਂਕੜੇ ਲੋਕਾਂ ਨੇ ਤੇਪਲਾ ਬਨੂੜ ਰੋਡ ਜਾਮ ਕਰ ਦਿੱਤਾ। ਕਰੀਬ ਅੱਧਾ ਘੰਟਾ ਸੜਕ ਤੇ ਜਾਮ ਲੱਗਿਆ ਰਿਹਾ। ਫਿਰ ਤੋਂ ਅੰਦੋਲਨਕਾਰੀਆਂ ਨੂੰ ਇੱਕ ਹਫ਼ਤੇ ਦਾ ਅਲਟੀਮੇਟਮ ਦੇ ਕੇ ਧਰਨਾ ਚੁੱਕ ਲਿਆ ਗਿਆ। ਕੀ ਕੁਝ ਕਹਿਣਾ ਲੋਕਾਂ ਦਾ, ਆਓ ਸੁਣਦੇ ਹਾਂ।
आज शंभू मोर्चे के ऊपर अंबाला कपड़ा मार्केट के प्रधान विशाल बत्रा गुलाटी कुछ गुंडों के साथ यहाँ किसानों के ऊपर हमला किया। हम बताना चाहते हैं कपड़ा मार्केट के सभी दुकानदार साथियों को और उनके जो प्रधान हैं उनको कि ये रास्ता हमने पहले भी कहा था कि हमने बंद नहीं किया, ये आपकी सरकार बीजेपी ने बंद किया है। और लेकिन तीन चार बार उनको हम समझा भी चुके हैं। हम बताना चाहते हैं बत्रा साहब, जो गुंडागर्दी आप लोग हम किसानों के ऊपर, हमारी महिलाओं के ऊपर, औरतों के ऊपर आप हमें धमकाना चाहते हैं, हम धमकाई धमकने वाले नहीं हैं, डरने वाले नहीं हैं। आपसे निवेदन, अगर आप में जान है, जोर है, बीजेपी वाले लोगों से टकराएं जिन लोगों ने रास्ता बंद किया हुआ है। हम अपनी लड़ाई बड़ी शांति प्रिय तरीके से लड़ रहे हैं। हम प्रशासन को, पंजाब प्रशासन को बताना चाहते हैं और हरियाणा प्रशासन को भी कि इन लोगों ने हमारे ऊपर हमला किया, इनके ऊपर बनती हुई कार्रवाई करनी चाहिए। और जो दुख की बात है, यहाँ के आसपास के लोग यहाँ पर अपने भाइयों के ऊपर हमला किया, यहाँ पर स्टेज को कब्जाने की कोशिश की उन कपड़ा व्यापारियों से भी निवेदन है कि आप समय बताकर आएं कि कब हमने लड़ना है। किसान साथियों, सभी से अपील है, संयम बनाकर रखें और मोर्चे पर गिनती रखें और सरकार से, प्रशासन से कहना चाहिए इनके ऊपर बनती कार्रवाई करें। अगर इन लोगों के ऊपर सुभाष बत्रा जो, जो कपड़ा मार्केट के प्रधान हैं, बत्रा, गुलाटी और उनके साथ जितने गुंडे यहाँ पर पहुंचे थे, उन सब के ऊपर बनती हुई कार्रवाई करनी चाहिए, वरना फिर आंदोलन का सामना करना पड़ेगा। वो चाहे अंबाले के अंदर करना पड़े, चाहे punjab के अंदर करना पड़े।
ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਮੋਰਚਿਆਂ ਵੱਲੋਂ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ, ਉਹਨੂੰ ਇੱਕ ਸੌ ਬੱਤੀਵਾਂ ਦਿਨ ਲਗਭਗ ਉੱਥੇ ਹੋ ਗਿਆ ਔਰ ਲਗਭਗ ਤੇਰਾਂ ਫਰਵਰੀ ਤੋਂ ਪਹਿਲੋਂ ਛੇ ਦਿਨ ਸਰਕਾਰ ਨੇ ਕੰਧਾਂ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ। ਅਸੀਂ ਉਦੋਂ ਤੋਂ ਕਹਿ ਰਹੇ ਹਾਂ ਵੀ ਰਾਹ ਖੋਲੇ ਜਾਣ, ਇਹਦੇ ਨਾਲ punjab ਦਾ ਅਰਥਚਾਰਾ, punjab ਦੇ ਵਪਾਰੀ, ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ। ਔਰ ਜਿਵੇਂ ਤੁਹਾਨੂੰ ਪਤਾ ਸੀ, ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ ਦੋ ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ, ਔਰ ਉਹ ਸੱਚ ਸਾਬਤ ਹੋਇਆ। ਬੇਸ਼ੱਕ ਅੱਜ ਜੂਨ ਹੀ ਚੱਲ ਰਿਹਾ। ਭਾਜਪਾ ਦੇ ਗੁੰਡੇ, ਭਾਜਪਾ ਦੇ ਸਮਰਥਕ, ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਭਾਜਪਾ ਦੇ, ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ, ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ। ਔਰ ਜਿਹੜੀ ਭਗਵੰਤ ਮਾਨ ਦੀ ਪੁਲਿਸ ਆ, ਮੂਕ ਦਰਸ਼ਕ ਬਣੀ ਰਹੀ ਆ ਕਿ ਭਗਵੰਤ ਮਾਨ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ ਹੈਗਾ। ਔਰ ਇਹ ਤੁਹਾਨੂੰ ਪਤਾ ਹੋਊਗਾ, ਪਿਛਲਾ ਦਿੱਲੀ ਅੰਦੋਲਨ ਦੋ ਉੱਤੇ ਵੀ ਸਿੰਘੂ ਦੀ ਸਟੇਜ ਤੇ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ ਸੌ ਡੇਢ ਸੌ ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ, ਤੁਹਾਨੂੰ ਪਤਾ ਹੀ ਹੈਗਾ ਵਾ। ਇੱਥੇ ਸਿਕਿਉਰਿਟੀ ਹੈਗੀ punjab police ਦੀ। ਤੋਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ, ਜਿਨ੍ਹਾਂ ਨੂੰ ਭਾਜਪਾ ਪਸੰਦ ਆ, ਵੀ ਜੇ ਇਹ punjab ਚ ਆ ਕੇ ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭਿੜਨਗੇ ਤੁਹਾਨੂੰ, ਇਹ ਜਾਤਾਂ ਦੇ ਨਾਂ ਤੇ ਲੜਾਉਣਗੇ। ਔਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ, punjab 'ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ। ਔਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ, ਹੁਣ ਇਹਨਾਂ ਨੂੰ ਲੱਗਦਾ ਵਾ ਵੀ ਇਹ ਮੰਗਾਂ ਮੰਨਣ ਤੋਂ ਬਗੈਰ ਇਹਨਾਂ ਕੋਲ ਕੋਈ ਗੁਜ਼ਾਰਾ ਨਹੀਂ ਹੈਗਾ। ਫਿਰ ਆਪ ਦੇ ਸਮਰਥਕ ਅਸੀਂ ਕੱਲੇ ਕੱਲੇ ਦੀ ਫੋਟੋ ਔਰ ਪਿੰਡਾਂ ਤੋਂ ਸ਼ਨਾਖਤ ਕਰਵਾ ਦਿਆਂਗੇ ਇਹ ਬੰਦਿਆਂ ਨੇ ਜੋ ਕੁਝ ਕੀਤਾ ਅੱਜ ਜਾ ਕੇ ਸ਼ੰਭੂ ਬਾਰਡਰ ਤੇ। ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ, ਪੁਆਧ ਦੇ ਲੋਕ ਨੇ, ਇਹ ਤੇਰਾਂ ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ। ਜਿੰਨਾ ਉਹਨਾਂ ਦਾ ਸਹਿਯੋਗ ਆ, ਉਹਦਾ ਕੋਈ ਦੇਣ ਦਿੱਤਾ ਨਹੀਂ ਜਾ ਸਕਦਾ। ਇਹ ਸਥਾਨਕ ਲੋਕਾਂ ਦੇ ਨਾਂ ਤਾਂ ਦੇ ਭਾਜਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ, ਅਸੀਂ ਮੁੱਖ ਮੰਤਰੀ punjab ਨੂੰ ਕਹਿਣਾ ਚਾਹੁੰਦੇ ਆ ਕੋਈ ਨਵੀਆਂ ਲਾਸ਼ਾਂ ਟਕਰਾ ਕੇ ਆਪ ਵਿਛਾਉਣ ਦਾ ਇਰਾਦਾ ਹੁਣ ਭਾਜਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ। ਤੁਹਾਡੀ ਸਿਕਿਉਰਿਟੀ ਆ, ਤੁਸੀਂ ਪੁੱਛੋ ਆਪਦੇ ਐਸਐਸਪੀ ਨੂੰ ਉਹ ਕਿੱਥੇ ਆ। ਏਡੇ ਵੱਡੇ ਅੰਦੋਲਨ ਦੀ ਰਾਖੀ ਕਰਨੀ, ਤੁਸੀਂ ਕਿੱਥੇ ਹੈਗੇ ਜੇ? ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ, ਫਿਰ ਤੁਸੀਂ ਕਿਉਂ ਨਹੀਂ ਕਦਮ ਚੱਕੇ ਹੈਗੇ? ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ, ਆ ਲੋਕਲ ਪੁਆਧੀਆਂ ਨੂੰ ਬੇਨਤੀ ਕਰਦੇ, ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ। ਆਗੂਆਂ ਨੂੰ ਬੇਨਤੀ ਕਰ ਰਹੇ ਹਾਂ, ਇਸ ਹਮਲੇ ਦਾ ਭਾਜਪਾ ਮੋਦੀ ਜੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਬਿਲਕੁਲ ਡਰਨ ਡੁਰਨ ਵਾਲੇ ਨਹੀਂ ਹੈਗੇ। ਅਰੇ ਭਾਜਪਾ ਪਹਿਲੋਂ ਵੀ ਚਾਲ ਚੱਲਦੀ ਰਹੀ, ਪਹਿਲੋਂ ਵੀ ਇਹਨਾਂ ਦੇ ਮੂੰਹ ਭੰਨੇ ਆ, ਅੱਗੇ ਵੀ ਮੂੰਹ ਭੰਨਾਂਗੇ। ਔਰ ਹੁਣ ਭਾਜਪਾ ਮੋਦੀ ਸਰਕਾਰ ਆਪਦੇ ਚੈਨਲਾਂ ਤੇ ਪਹਿਲੋਂ ਵੀ ਜਦੋਂ ਆਏ ਸੀ ਮੀਡੀਆ ਨਾਲ ਸੀਗਾ, ਰਸੂਖ ਵਾਲਿਆਂ ਨਾਲ ਮੀਡੀਆ ਹੁੰਦਾ ਵਾ, ਅਸੀਂ ਕੋਈ ਇਤਰਾਜ਼ ਨਹੀਂ ਕਰਦੇ ਮੀਡੀਆ ਤੇ। ਹੁਣ ਇਹਨਾਂ ਚੈਨਲਾਂ ਤੇ ਪਰਸੈਪਸ਼ਨ ਬਣਾਉਣ ਦਾ ਯਤਨ ਕੀਤਾ ਜਾਊਗਾ ਔਰ ਜੋ ਭਾਜਪਾ ਦਾ ਮੇਨ ਸਟ੍ਰੀਮ ਮੀਡੀਆ ਵੇ ਵਿਖਾਲੂਗਾ। ਯੂਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵੱਜੀ, ਉਹਨੂੰ ਕਿਸੇ ਮੀਡੀਆ ਨੇ ਨਹੀਂ ਵਿਖਾਲਿਆ ਹੈਗਾ, ਕੁਝ ਚੰਦ ਨਿਰਪੱਖ ਅਖਬਾਰਾਂ ਤੋਂ ਇਲਾਵਾ। ਇਸ ਕਰਕੇ ਸਾਜ਼ਿਸ਼ ਰਚੀ ਜਾਈ ਆ। ਕਿਸਾਨੋ ਮਜ਼ਦੂਰੋ ਤਗੜੇ ਹੋ ਜਾਓ, ਅਸੀਂ ਇਹ ਇਹਦਾ ਇਹਦਾ ਜਵਾਬ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ। ਔਰ ਔਰ ਦੇਖੋ ਆਉਣ ਵਾਲੇ ਸਮੇਂ ਵਿੱਚ ਕਿਵੇਂ ਇਹਨਾਂ ਗੱਲਾਂ ਦਾ ਜਵਾਬ ਦਿੰਦੇ ਆ। ਹਰਿਆਣੇ ਔਰ ਮਹਾਰਾਸ਼ਟਰ ਦੇ ਲੋਕ ਭਾਜਪਾ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਗੇ। ਧੰਨਵਾਦ।
ਆਸ-ਪਾਸ ਦੇ ਪਿੰਡਾਂ ਦੇ ਕਿਸਾਨਾਂ ਨੇ ਜੋ ਬਹੁਤ ਪਰੇਸ਼ਾਨ ਸੀ, ਵਾਰ-ਵਾਰ ਪ੍ਰਾਰਥਨਾ ਵੀ ਕਰਦੇ ਰਹੇ, ਵਪਾਰੀਆਂ ਨੇ ਵੀ ਕੀਤੀ ਕਿ ਸਾਡੇ ਬਿਜ਼ਨਸ ਤਬਾਹ ਹੋ ਰਹੇ ਆ, ਸਾਨੂੰ ਆਉਣ ਜਾਣ ਦੇ ਰਸਤੇ 'ਚ ਬਹੁਤ ਜ਼ਿਆਦਾ ਤਕਲੀਫਾਂ ਨੇ। ਜਿਹੜਾ ਰਸਤਾ ਪੰਜਾਹ ਪੰਜਾਹ ਕਿਲੋਮੀਟਰ ਉਹਨਾਂ ਨੂੰ ਘੁੰਮ ਕੇ ਜਾਣਾ ਪੈਂਦਾ, ਜਿਹੜੇ ਦੋ ਕਿਲੋਮੀਟਰ ਹੀ ਦੂਰ ਆ, ਇਹਨਾਂ ਦੀ ਵਜ੍ਹਾ ਕਰਕੇ। ਅਤੇ ਇਹ ਮੈਂ ਸਮਝਦਾ ਕਿ ਇਹ ਕਿਸਾਨਾਂ ਦਾ ਹਿੱਤ ਨਹੀਂ ਸਾਧ ਰਹੇ। ਕਿਸਾਨ ਜਿਹੜਾ ਬੜਾ ਕਾਨੂੰਨ ਨੂੰ ਮੰਨਣ ਵਾਲਾ ਅਤੇ ਬੜਾ ਪਵਿੱਤਰ ਨਾਮ ਆ, ਇਹ ਕਿਸਾਨ ਦੇ ਨਾਮ 'ਤੇ ਆਪਣਾ ਧੰਦਾ ਚਲਾਉਂਦੇ ਆ। ਇਸ ਕਰਕੇ ਫਿਰ ਭਾਜਪਾ ਦਾ ਨਾਮ ਲੈ ਦਿੰਦੇ ਆ ਕਿ ਸਾਡੇ ਸਾਨੂੰ ਤਾਂ ਭਾਜਪਾ ਦੇ ਲੋਕ ਆ ਕੇ ਖਰਾਬ ਕਰ ਰਹੇ। ਨਾ ਭਾਜਪਾ ਦਾ ਕੋਈ ਗਿਆ। ਸਰਵਣ ਸਿੰਘ ਪੰਧੇਰ ਇਹਨਾਂ ਝੂਠੇ ਆਰੋਪਾਂ ਲਈ ਮਾਫੀ ਮੰਗੇ ਔਰ ਇਹ ਨਾ ਕਿਸਾਨ ਦਾ ਹਿੱਤ ਸਾਧ ਰਹੇ ਆ ਔਰ ਇਹ ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਹੁਣ ਇਹਨਾਂ ਨੂੰ ਉਠਾਉਣਾ ਤੇ ਇਹ ਜਿਹੜਾ ਹੈਗਾ ਇਸ ਸਮਾਜ ਦੇ ਵਿੱਚ ਵੰਡੀਆਂ ਪਾਉਣ 'ਚ। ਔਰ ਇਹ ਸਰਵਣ ਸਿੰਘ ਪੰਧੇਰ ਕਿਰਤੀ ਕਿਸਾਨ ਯੂਨੀਅਨ ਦੇ ਨਾਂ ਤੇ, ਨਾ ਤਾਂ ਇਹਦੇ ਨਾਲ ਕੋਈ ਕਿਰਤੀ ਆ, ਨਾ ਕੋਈ ਕਿਸਾਨ ਹੈ ਇਹਨਾਂ ਨਾਲ। ਇਹ ਆਪਣੀ ਇੱਕ ਇਸ ਤਰ੍ਹਾਂ ਦਾ ਕੰਮ ਇਹਨਾਂ ਨੇ ਚਲਾ ਰੱਖਿਆ ਜੋ ਇਹਨਾਂ ਦਾ ਧੰਦਾ। ਤੇ ਮੈਂ ਇਹੀ ਪ੍ਰਾਰਥਨਾ ਕਰੂੰਗਾ ਕਿ ਸੂਬੇ ਦੇ ਹਾਲਾਤ ਖਰਾਬ ਨਾ ਕਰੋ। ਤੁਹਾਡੇ ਇਸ ਵਜ੍ਹਾ ਕਰਕੇ ਪਹਿਲਾਂ ਤਾਂ ਗੱਡੀਆਂ ਟ੍ਰੇਨਾਂ ਜਿਹੜੀਆਂ ਨੇ ਉਨਾਸੀ ਦੇ ਕਰੀਬ ਡਾਇਵਰਟ ਹੁੰਦੀਆਂ ਰਹੀਆਂ ਤੇ ਇੰਨੇ ਦਿਨ ਆਈਆਂ ਗਈਆਂ ਨਹੀਂ, ਤੇ ਇੱਥੋਂ ਬਿਜ਼ਨਸ ਵੀ ਜਾ ਰਹੇ ਨੇ, ਲੋਕ ਦੂਜੀਆਂ ਸਟੇਟਾਂ ਨੂੰ ਜਾ ਰਹੇ ਨੇ। ਦਸ ਹਜ਼ਾਰ ਕਰੋੜ ਤੋਂ ਵੱਧ ਦਾ ਕੰਮ ਜਾ ਚੁੱਕਿਆ, ਲੈਦਰ ਇੰਡਸਟਰੀ ਇੱਥੋਂ ਜਾ ਚੁੱਕੀ ਆ ਤੇ ਬਾਕੀ ਵੀ ਉਦਯੋਗ ਜਿਹੜੇ ਆ, ਹੌਜ਼ਰੀ ਇੰਡਸਟਰੀ ਇੱਥੋਂ ਜਾ ਚੁੱਕੀ ਆ, ਸਪੋਰਟਸ ਇੰਡਸਟਰੀ ਇੱਥੋਂ ਜਾ ਚੁੱਕੀ ਆ, ਜਿੰਨੀਆਂ ਇੰਡਸਟਰੀ ਸੀਗੀਆਂ ਉਹ ਇੱਥੋਂ ਜਾ ਰਹੀਆਂ ਨੇ ਹੌਲੀ ਹੌਲੀ, ਕਿਉਂਕਿ ਕੋਈ ਨਵੀਂ ਇਨਵੈਸਟਮੈਂਟ ਆ ਨਹੀਂ ਰਹੀ ਇਹਨਾਂ ਦੀ ਵਜ੍ਹਾ ਕਰਕੇ। ਭਗਵੰਤ ਸਿੰਘ ਮਾਨ ਨੂੰ ਵੀ ਕਹਾਂਗੇ ਕਿ ਆਪਣੇ ਰਾਜਨੀਤਿਕ ਹਿੱਤ ਸਾਧਣ ਤੋਂ ਬਾਜ਼ ਆ ਜਾਓ, ਤੇ ਕਿਉਂਕਿ ਸਪਾਂਸਰਡ ਬਾਈ ਆਮ ਆਦਮੀ ਪਾਰਟੀ ਹੈ, ਤੇ ਇਸ ਤੋਂ ਇਹਨਾਂ ਨੂੰ ਬਾਜ਼ ਆ ਕੇ ਲੋਕਾਂ ਦੀਆਂ ਸੁਵਿਧਾਵਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਇਹੋ ਜਿਹੇ ਗੁੰਡਾਗਰਦੀ ਕਰਦੇ ਆ ਉਹਨਾਂ ਨੂੰ ਰੋਕਣਾ ਵੀ ਚਾਹੀਦਾ, ਜੋ ਭਗਵੰਤ ਸਿੰਘ ਮਾਨ ਨਹੀਂ ਰੋਕ ਰਹੇ। ਔਰ ਆਮ ਆਦਮੀ ਪਾਰਟੀ ਇਹ ਪੰਜਾਬ ਦੇ ਹਾਲਾਤ ਖਰਾਬ ਕਰਨ ਦੇ ਵਿੱਚ ਇੱਕ ਬਹੁਤ ਬੜਾ ਯੋਗਦਾਨ ਪਾ ਰਹੀ ਹੈ ਔਰ ਇਹਨਾਂ ਨਾਲ ਮਿਲ ਕੇ ਅਖੌਤੀ ਜਥੇਬੰਦੀਆਂ ਨਾਲ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਿਸ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਹੈਗੀ ਆ ਜਾਂ ਬਾਕੀ ਲੋਕਾਂ ਦੀ ਹੈਗੀਆਂ ਨੇ ਜਾਂ ਰਾਜੇਵਾਲ ਜੀ ਵੀ ਹੈਗੇ ਆ, ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ, ਤਕਲੀਫ ਨਹੀਂ ਦਿੰਦੇ ਲੋਕਾਂ ਨੂੰ, ਇਹ ਤਕਲੀਫ ਦੇਣ ਤੇ ਆਏ ਹੋਏ ਆ। ਮੈਂ ਉਹਨਾਂ ਨੂੰ ਵੀ ਕਹਿਣਾ ਕਿ ਬਈ ਇਹ ਕਿਸਾਨ ਦੀ ਮੂਵਮੈਂਟ ਨੂੰ ਹੀ ਖਰਾਬ ਕਰ ਰਹੇ ਨੇ ਤੇ ਤੁਸੀਂ ਜ਼ਰੂਰ ਇਹਨਾਂ ਨੂੰ ਰੋਕੋ ਇਸ ਗੱਲ ਤੋਂ, ਔਰ ਸਰਕਾਰ ਵੀ ਰੋਕੇ, ਔਰ ਪਿੰਡਾਂ ਦੇ ਲੋਕਾਂ ਨੂੰ ਕਹਿਣਾ ਕਿ ਥੋੜ੍ਹੀ ਸ਼ਾਂਤੀ ਬਣਾਏ ਰੱਖੋ।
Subscribe to One India channel and never miss an update.